ਉਠੇ ਨਾਦ ਭਾਰੀ, ਭਾਰੀ ਨਾਦ ਉੱਠ ਰਹੇ ਸਨ। ਰਿਸੇ ਛਤਰ ਧਾਰੀ, ਛਤਰਧਾਰੀ ਕ੍ਰੋਧਵਾਨ ਸਨ। ਘਿਰਿਓ ਰਾਮ ਸੈਨੰ, ਪਰਸ਼ੂਰਾਮ ਨੂੰ ਸੈਨਾ ਨੇ ਇੰਜ ਘੇਰ ਲਿਆ। ਸਿਵੰ ਜੇਮ ਮੈਨੰ, ਜਿਵੇਂ ਸ਼ਿਵ ਨੂੰ ਕਾਮ ਨੇ ਘੇਰ ਲਿਆ ਸੀ। ਰਣੰ ਰੰਗ ਰਤੇ, ਸੂਰਮੇ ਯੁੱਧ ਦੇ ਰੰਗ ਵਿੱਚ ਰਤੇ ਹੋਏ ਸਨ। ਤਰਸੇ ਤੇਜ ਤੱਤੇ, ਅਤੇ ਦੂਜਿਆਂ ਦੇ ਤੀਬਰ ਤੇਜ ਤੋਂ ਡਰ ਰਹੇ ਸਨ। ਉਠੀ ਸੈਨ ਧੂਰੰ, ਸੈਨਾ ਦੇ ਪੈਰਾਂ ਨਾਲ ਜੋ ਧੂੜ ਉੱਡੀ। ਰਹਿਓ ਗੈਨ ਪੂਰੰ, ਉਸ ਨਾਲ ਆਕਾਸ਼ ਢੱਕ ਗਿਆ ਸੀ। ਘਣੇ ਢੋਲ ਵੱਜੇ, ਬਹੁਤ ਸਾਰੇ ਢੋਲ ਵੱਜਦੇ ਸਨ। ਮਹਾਬੀਰ ਗੱਜੇ, ਅਤੇ ਸੂਰਵੀਰ ਗੱਜਦੇ ਸਨ। ਮਨੋ ਸਿੰਘ ਛੁੱਟੇ, ਯੋਧੇ ਇਸ ਤਰ੍ਹਾਂ ਜੁਟੇ ਹੋਏ ਸਨ। ਹਿਮੰ ਬੀਰ ਜੁਟੇ, ਮਾਨੋ ਬੰਨੇ ਹੋਏ ਸ਼ੇਰ ਛੁੱਟਣ ਤੇ ਜੁੱਟ ਜਾਂਦੇ ਹੋਣ। ਕਰੈ ਮਾਰ ਮਾਰੰ, ਸਾਰੇ ਮਾਰੋ ਮਾਰ ਕਰਦੇ ਸਨ। ਬਕੈ ਬਿਕਰਾਰੰ, ਅਤੇ ਭਿਆਨਕ ਸ਼ਬਦ ਬੋਲਦੇ ਸਨ। ਗਿਰੈ ਅੰਗ ਭੰਗੰ, ਅੰਗ ਟੁੱਟ ਕੇ ਡਿੱਗ ਰਹੇ ਸਨ। ਦਵੰ ਜਾਨ ਦੰਗੰ, ਇੰਜ ਪ੍ਰਤੀਤ ਹੁੰਦਾ ਸੀ ਜਿਵੇਂ ਅੱਗ ਦਗ ਦਗ ਕਰ ਰਹੀ ਹੈ। ਗਏ ਛੂਟ ਅਸਤਰੰ, ਜਿਨ੍ਹਾਂ ਸੂਰਮਿਆਂ ਦੇ ਹੱਥੋਂ ਅਸਤਰ ਛੁੱਟ ਗਏ ਸਨ। ਭੱਜੈ ਹੁਐ ਨਿਰਅਸਤਰੰ, ਉਹ ਅਸਤਰਹੀਨ ਹੋ ਕੇ ਭੱਜ ਗਏ ਸਨ। ਖਿਲੈ ਸਾਰ ਬਾਜੀ, ਕਈ ਲੋਹੇ ਦੀ ਬਾਜੀ ਖੇਡ ਰਹੇ ਸਨ। ਤੁਰੇ ਤੁੰਦ ਤਾਜੀ, ਅਤੇ ਘੋੜੇ ਤੇਜ਼ੀ ਨਾਲ ਭੱਜ ਰਹੇ ਸਨ। ਭੁਜਾ ਠੋਕ ਬੀਰੰ, ਭੁਜਾਵਾਂ ਨੂੰ ਠੋਕ ਕੇ ਕਰੇ ਘਾਏ ਤੀਰੰ, ਸੂਰਮੇ ਤੀਰਾਂ ਨਾਲ ਜ਼ਖਮ ਲਗਾ ਰਹੇ ਸਨ। ਨੇਜੇ ਗੱਡ ਗਾਡੇ, ਨੇਜਿਆਂ ਨੂੰ ਪੱਕੀ ਤਰ੍ਹਾਂ ਗੱਡਦੇ ਸਨ। ਮਚੇ ਵੈਰ ਬਾਢੇ, ਅਤੇ ਵੈਰ ਵਧਾ ਕੇ ਯੁੱਧ ਮਚਾ ਰਹੇ ਸਨ। ਘਣੈ ਘਾਏ ਪੇਲੇ, ਬਹੁਤ ਸੂਰਮੇ ਘਾਇਲ ਹੋ ਰਹੇ ਸਨ। ਮਨੋ ਫਾਗ ਕੇਲੇ, ਮਾਨੋ ਹੋਲੀ ਖੇਡ ਰਹੇ ਹੋਣ। ਕਰੀ ਬਾਨ ਵਰਖਾ, ਸਾਰੇ ਸੂਰਮੇ ਬਾਣਾਂ ਦੀ ਵਰਖਾ ਕਰ ਰਹੇ ਸਨ। ਭਏ ਜੀਤ ਕਰਖਾ, ਅਤੇ ਜਿੱਤ ਲਈ ਚਾਹਵਾਨ ਸਨ। ਗਿਰੇ ਅੰਤ ਘੂਮੰ, ਕਈ ਸੂਰਮੇ ਅੰਤ ਵਿੱਚ ਭਵਾਟਣੀ ਖਾ ਕੇ ਡਿੱਗਦੇ ਸਨ। ਮਨੋ ਬ੍ਰਿਛ ਝੂਮੰ, ਮਾਨੋ ਬ੍ਰਿਛ ਝੂਮ ਰਿਹਾ ਹੋਵੇ। ਟੂਟੇ ਸ਼ਸਤਰ ਅਸਤਰੰ, ਕਈਆਂ ਦੇ ਅਸਤਰ ਅਤੇ ਸ਼ਸਤਰ ਟੁੱਟ ਗਏ ਸਨ। ਭਜੇ ਹੁਐ ਨਿਰ ਅਸਤਰੰ, ਅਤੇ ਅਸਤਰਾਂ ਤੋਂ ਸੱਖਣੇ ਹੋ ਕੇ ਭੱਜ ਰਹੇ ਸਨ।
ਜਿਤੇ ਸਤਰ ਆਏ, ਜਿਤਨੇ ਵੈਰੀ ਸਾਹਮਣੇ ਆਏ, ਤਿਤੇ ਰਾਮ ਘਾਏ, ਉਤਨੇ ਹੀ ਪਰਸ਼ੂਰਾਮ ਨੇ ਮਾਰ ਦਿੱਤੇ। ਚਲੇ ਭਾਜ ਸਰਵੰ, ਸਾਰੇ ਭੱਜ ਚੱਲੇ। ਭਇਓ ਦੂਰ ਗਰਬੰ, ਕਿਉਂਕਿ ਉਹਨਾਂ ਦਾ ਅਹੰਕਾਰ ਦੂਰ ਹੋ ਗਿਆ ਸੀ। ਭੁਜੰਗ ਪ੍ਰਿਆਤ ਛੰਦ। ਮਹਾਸ਼ਸਤਰ ਧਾਰੇ ਚਲਿਓ ਆਪ ਭੂਪੰ। ਵਧੀਆ ਸ਼ਸਤਰ ਧਾਰ ਕੇ ਅੰਤ ਵਿੱਚ ਰਾਜਾ ਆਪ ਯੁੱਧ ਲਈ ਤੁਰਿਆ। ਲੈ ਸਰਬ ਸੈਨਾ ਕੀਏ ਆਪ ਰੂਪੰ। ਆਪਣੇ ਨਾਲ ਸਾਰੀ ਸੈਨਾ ਲੈ ਲਈ ਜਿਸ ਨੇ ਭਿਆਨਕ ਰੂਪ ਧਾਰਨ ਕੀਤਾ ਹੋਇਆ ਸੀ। ਅਨੰਤ ਅਸਤਰ ਛੋਰੇ ਭਇਓ ਯੁੱਧ ਮਾਨੰ। ਜਾਂਦਿਆਂ ਹੀ ਸੂਰਮਿਆਂ ਨੇ ਅਨੰਤ ਅਸਤਰ ਤੀਰ ਛੱਡੇ ਅਤੇ ਗੌਰਵਸ਼ਾਲੀ ਯੁੱਧ ਹੋਇਆ। ਪ੍ਰਭਾ ਕਾਲ ਮਾਨੋ ਸਭੈ ਰਸਮ ਭਾਨੰ। ਉਹ ਇਸ ਤਰ੍ਹਾਂ ਚੁੱਭਦੇ ਪ੍ਰਤੀਤ ਹੋ ਰਹੇ ਸਨ ਮਾਨੋ ਦੁਪਹਿਰ ਵੇਲੇ ਸਾਰੀਆਂ ਸੂਰਜ ਦੀਆਂ ਕਿਰਨਾਂ ਹੋਣ। ਭੁਜਾ ਠੋਕ ਭੂਪੰ ਕੀਓ ਯੁੱਧ ਐਸੇ। ਭੁਜਾ ਨੂੰ ਠੋਕ ਕੇ ਰਾਜੇ ਨੇ ਇਸ ਤਰ੍ਹਾਂ ਯੁੱਧ ਕੀਤਾ। ਮਨੋਬੀਰ ਬਿਰਤਾਰਾਸੁਰੇ ਇੰਦਰ ਜੈਸੇ। ਮਾਨੋ ਵੀਰ ਵਿਰਤਾਰਸੁਰ ਨੇ ਇੰਦਰ ਨਾਲ ਯੁੱਧ ਕੀਤਾ ਹੋਵੇ। ਸਭੈ ਕਾਟ ਰਾਮੰ ਕੀਓ ਬਾਹੇ ਹੀਨੰ। ਪਰਸ਼ੂਰਾਮ ਨੇ ਸਹਸ ਬਾਹ ਦੀਆਂ ਸਾਰੀਆਂ ਬਾਹਾਂ ਕੱਟ ਦਿੱਤੀਆਂ ਅਤੇ ਉਸ ਨੂੰ ਬਾਹਾਂ ਤੋਂ ਹੀਣ ਕਰ ਦਿੱਤਾ। ਹਤੀ ਸਰਬ ਸੈਨਾ ਭਇਓ ਸਰਬ ਛੀਨੰ। ਉਸ ਦੀ ਸਾਰੀ ਫੌਜ ਮਾਰੀ ਗਈ ਅਤੇ ਹੰਕਾਰ ਨਸ਼ਟ ਹੋ ਗਿਆ। ਗਹਿਓ ਰਾਮ ਪਾਨੰ ਕੁਠਾਰੰ ਕਰਾਲੰ। ਪਰਸ਼ੂਰਾਮ ਨੇ ਹੱਥ ਵਿੱਚ ਭਿਆਨਕ ਕੁਹਾੜਾ ਫੜਿਆ ਹੋਇਆ ਸੀ। ਕਟੀ ਸੁੰਡ ਸੀ ਰਾਜ ਬਾਹੰ ਵਿਸਾਲੰ। ਉਸ ਨਾਲ ਰਾਜੇ ਦੀਆਂ ਹਾਥੀ ਦੇ ਸੁੰਡ ਵਰਗੀਆਂ ਵਿਸ਼ਾਲ ਬਾਹਾਂ ਨੂੰ ਕੱਟ ਦਿੱਤਾ ਸੀ। ਭਏ ਅੰਗ ਭੰਗੰ ਕਰੰ ਕਾਲ ਹੀਨੰ। ਰਾਜੇ ਦੇ ਅੰਗ ਕੱਟੇ ਜਾ ਚੁੱਕੇ ਸਨ, ਕਾਲ ਨੇ ਉਸ ਨੂੰ ਨਕਾਰਾ ਕਰ ਦਿੱਤਾ ਸੀ। ਗਇਓ ਗਰਬ ਸਰਬੰ ਭਈ ਸੈਨ ਛੀਨੰ। ਇਸ ਤਰ੍ਹਾਂ ਉਸ ਦਾ ਸਾਰਾ ਹੰਕਾਰ ਮਿਟ ਗਿਆ ਅਤੇ ਸੈਨਾ ਨਸ਼ਟ ਹੋ ਗਈ। ਰਹਿਓ ਅੰਤ ਖੇਤੰ ਅਚੇਤੰ ਨਰੇਸੰ। ਅੰਤ ਵਿੱਚ ਰਾਜਾ ਅਚੇਤ ਹੋ ਕੇ ਯੁੱਧ ਭੂਮੀ ਵਿੱਚ ਪਿਆ ਰਿਹਾ। ਬਚੇ ਬੀਰ ਜੇਤੇ ਗਏ ਭਾਜ ਦੇਸੰ। ਜਿਹੜੇ ਯੋਧੇ ਬਚੇ ਸਨ ਉਹ ਦੇਸੋਂ ਭੱਜ ਗਏ। ਲਈ ਛੀਨ ਛੋਨੀ ਕਰੈ ਛਤਰ ਘਾਤੰ। ਛਤਰੀਆਂ ਨੂੰ ਮਾਰ ਕੇ ਪਰਸ਼ੂਰਾਮ ਨੇ ਧਰਤੀ ਖੋਹ ਲਈ। ਚਰੰ ਕਾਲ ਪੂਜਾ ਕਰੀ ਲੋਕ ਮਾਤੰ।
ਉਸ ਨੇ ਚਿਰਕਾਲ ਤੱਕ ਲੋਕਾਂ ਦੀ ਮਾਤਾ ਜਗਤ ਮਾਤਾ ਦੀ ਪੂਜਾ ਕੀਤੀ। ਭੁਜੰਗ ਪ੍ਰਯਾਤ ਛੰਦ। ਲਈ ਛੀਨ ਛੋਨੀ ਕਰੈ ਬਿਪ ਭੂਪੰ। ਪਰਸ਼ੂਰਾਮ ਨੇ ਛਤਰੀਆਂ ਕੋਲੋਂ ਧਰਤੀ ਖੋਹ ਲਈ ਅਤੇ ਬ੍ਰਾਹਮਣਾਂ ਨੂੰ ਰਾਜੇ ਬਣਾ ਦਿੱਤਾ। ਹਰੀ ਫੇਰ ਛਤਰੀਆਂ ਦਿਜੰ ਜੀਤ ਜੂਪੰ। ਬ੍ਰਾਹਮਣਾਂ ਨੂੰ ਜੂਏ ਵਿੱਚ ਜਿੱਤ ਕੇ ਛਤਰੀਆਂ ਨੇ ਫੇਰ ਉਹਨਾਂ ਤੋਂ ਧਰਤੀ ਖੋਹ ਲਈ। ਤਿਜੰ ਆਰਤੰ ਤੀਰ ਰਾਮੰ ਪੁਕਾਰੰ। ਬ੍ਰਾਹਮਣਾਂ ਨੇ ਦੁਖੀ ਹੋ ਕੇ ਪਰਸ਼ੂਰਾਮ ਪਾਸ ਪੁਕਾਰ ਕੀਤੀ। ਚਲਿਓ ਰੋਸ ਸ੍ਰੀ ਰਾਮ ਲੀਨੇ ਕੁਠਾਰੰ। ਪਰਸ਼ੂਰਾਮ ਗੁੱਸੇ ਵਿੱਚ ਆ ਕੇ ਅਤੇ ਕੁਹਾੜਾ ਲੈ ਕੇ ਬ੍ਰਾਹਮਣਾਂ ਦੀ ਸਹਾਇਤਾ ਲਈ ਚੱਲ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।